ਤੇਰੀ ਸਰਣ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਈਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨ, ਹੁਣੇ ਆਪ ਜੀ ਭਾਈ ਸਾਹਿਬ ਦੇ ਕੋਲੋਂ ਸ਼ਬਦ ਸਰਵਣ ਕਰ ਰਹੇ ਸੀ। ਉਹ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਆਓ ਇਹਨਾਂ ਪੰਕਤੀਆਂ ਨੂੰ ਮੁੱਖ ਰੱਖ ਕੇ ਕੁਝ ਸਮੇਂ ਗੁਰਮਤਿ ਦੀਆਂ ਵਿਚਾਰਾਂ ਨਾਲ ਜੁੜਨਾ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਲਗਭਗ ਹਰੇਕ ਸਿੱਖ ਪਰਿਵਾਰ ਜਦੋਂ ਵੀ ਕਿਸੇ ਬੱਚੀ ਜਾਂ ਬੱਚੇ ਦਾ ਜਨਮ ਦਿਨ ਹੁੰਦਾ ਹੈ, ਆ ਕੇ ਗੁਰਦੁਆਰਾ ਸਾਹਿਬ ਭਾਈ ਸਾਹਿਬ ਹੋਣਾਂ ਨੂੰ ਕਿਹਾ ਜਾਂਦਾ ਕਿ ਸ਼ਬਦ ਪੜੋ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਪਰ ਅਸੀਂ ਕਿਤੇ ਧਿਆਨ ਦੇ ਨਾਲ ਇਹਨਾਂ ਪੰਕਤੀਆਂ ਨੂੰ ਸਮਝਣ ਦਾ ਜੇ ਯਤਨ ਕਰ ਲਈਏ, ਉਦਾਂ ਦੀ ਮਾਂ ਬਣ ਜਾਏ ਜਿਹੜੀ ਅਸੀਸ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਦੇ। ਅਰਥ ਬੜੇ ਸਪਸ਼ਟ ਹਨ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੋ। ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ, ਕਿ ਇਹ ਬੱਚੇ ਤੈਨੂੰ ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਰੱਬ ਨਾ ਭੁੱਲੇ। ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਜਗਤ ਦਾ ਜਿਹੜਾ ਈਸ਼ ਹੈ, ਮਾਲਕ ਹੈ, ਪ੍ਰਮਾਤਮਾ ਤੈਨੂੰ ਕਦੇ ਭੁੱਲੇ। ਪਰ ਕਦੇ ਅਰਦਾਸ ਕਰਦੇ ਹਾਂ, ਹਰੇਕ ਸਿੱਖ ਅਰਦਾਸ ਕਰਦਾ, ਭਾਗਾਂ ਵਾਲੇ ਹੋਣਗੇ, ਕੋਈ ਹੈ ਗੁਰਮੁਖ ਵਿਰਲੇ, ਹੈਣ ਵਿਰਲੇ ਨਾਹੀ ਘਣੇ ਫੈਲ ਫਕਰ ਸੰਸਾਰ। ਜੋ ਇਹ ਵੀ ਅਰਦਾਸ ਕਰਦੇ ਆ, ਸਤਿਗੁਰੂ ਮਹਾਰਾਜ ਸਾਡਾ ਪੁੱਤਰ ਹੋਵੇ ਇਦਾਂ ਦਾ ਹੋਵੇ ਜਿੱਦਾਂ ਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਜੀਵਨ ਸੀ। ਸਤਿਗੁਰੂ ਸਾਡੇ ਘਰ ਬੱਚੀ ਇਦਾਂ ਦੀ ਹੋਵੇ ਜਿੱਦਾਂ ਦੀ ਬੇਬੇ ਨਾਨਕੀ ਸੀ, ਜਿੱਦਾਂ ਦੀ ਬੀਬੀ ਹਰਸ਼ਰਨ ਕੌਰ ਸੀ। ਅਰਦਾਸ ਕਹਿ ਦੇਣਾ, ਕਰ ਲੈਣਾ ਅਲੱਗ ਚੀਜ਼ ਹੈ, ਤੇ ਜਿਹੜੇ ਕਮਾ ਲੈਂਦੇ ਆ, ਇਹ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਇਦਾਂ ਦੀ ਅਸੀਸ ਦਿੱਤੀ ਜਾਏ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਤੁਸੀਂ ਬਾਣੀ ਪੜ੍ਹਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੰਗੀ ਮਾਂ ਦੀ ਗੱਲ ਵੀ ਕੀਤੀ ਹੈ ਤੇ ਮਾੜੀ ਮਾਂ ਦੀ ਵੀ ਗੱਲ ਕੀਤੀ।
ਸਤਿਗੁਰੂ ਨੇ ਜਿੱਥੇ ਉਸ ਮਾਂ ਦੀ ਗੱਲ ਕੀਤੀ ਆ ਜਿਹੜੀ ਆਪ ਹੀ ਨਹੀਂ ਜੁੜੀ ਤੇ ਨਾ ਆਪਣੇ ਬੱਚਿਆਂ ਨੂੰ ਰੱਬ ਦੇ ਨਾਲ ਜੋੜ ਸਕੀ। ਕਬੀਰ ਸਾਹਿਬ ਨੇ ਬੜੇ ਚੇਤਾਵਨੀ ਭਰੇ ਸ਼ਬਦਾਂ ਵਿੱਚ ਉਸ ਨੂੰ ਸਮਝਾਇਆ। ਕਹਿੰਦੇ, ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਨਿਤ ਸੁਣੇ ਹਰ ਨਾਮ ਜਸ, ਉਹ ਪਾਪ ਵਸਾਹਣ ਜਾਏ। ਕਬੀਰ ਵੈਸ਼ਨੋ ਕੀ ਕੁੱਕਰ ਭਲੀ। ਕੋਈ ਸਾਧੂ ਹੈ ਨਾ, ਕੋਈ ਸਾਧੂ ਮਹਾਪੁਰਸ਼, ਤੇ ਉਹਦੇ ਕੋਈ ਕੁੱਤੀ ਰਹਿੰਦੀ ਹੋਵੇ ਨਾ, ਉਹ ਕਹਿੰਦੇ ਚੰਗੀ ਆ। ਸਾਕਤ ਕੀ ਬੁਰੀ ਮਾਏ। ਸਾਕਤ ਕਹਿੰਦੇ ਜਿਹੜਾ ਰੱਬ ਤੋਂ ਟੁੱਟਿਆ ਹੁੰਦਾ। ਕਹਿੰਦੇ ਹਨ ਉਹਦੀ ਮਾਂ ਬੁਰੀ, ਕਿਉਂਕਿ ਨਾ ਆਪ ਜੁੜੀ ਤੇ ਨਾ ਆਪਣੇ ਬੱਚਿਆਂ ਨੂੰ ਜੋੜੇ। ਕਿਉਂਕਿ ਉਹ ਸੁਣੇ ਨਿਤ ਹਰ ਜਸ, ਉਹ ਪਾਪ ਵਸਾਹਣ ਜਾਏ। ਉਹ ਤਾਂ ਉੱਥੇ ਬੈਠ ਕੇ ਨਾਮ ਸੁਣ ਰਹੀ ਹੈ, ਪਰ ਉਹ ਪਾਪ ਕਮਾ ਰਹੀ ਹੈ। ਇੱਕ ਜਗ੍ਹਾ ਹੋਰ ਕਹਿੰਦੇ ਕਬੀਰ ਸਾਹਿਬ, ਜਹ ਕੁਲ ਪੂਤ ਨਾ ਗਿਆਨ ਵਿਚਾਰੀ। ਕਹਿੰਦੇ ਜਿਸ ਕੁਲ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ ਆ ਕੇ ਬੱਚਾ ਰੱਬ ਨਾਲ ਨਹੀਂ ਜੁੜਿਆ, ਪਰਮੇਸ਼ਰ ਨਾਲ ਨਹੀਂ ਜੁੜਿਆ, ਕਿਉਂਕਿ ਜਿਗਰਾ ਚਾਹੀਦਾ ਬਾਣੀ ਪੜ੍ਹਨ ਵਾਸਤੇ ਤੇ ਸੁਣਨ ਵਾਸਤੇ। ਪਰ ਸਾਨੂੰ ਬੜੇ ਸੌਖੇ ਸੌਖੇ ਸ਼ਬਦ ਚੰਗੇ ਲੱਗਦੇ ਆ। ਕਿਹੜੇ ਸ਼ਬਦ? ਜੋ ਮੰਗੇ ਠਾਕੁਰ ਆਪਣੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਪਰ ਉਹਦੇ ਵਿੱਚ ਸੰਦੇਸ਼ ਸਤਿਗੁਰੂ ਕੀ ਦਿੰਦੇ ਆ? ਜਦੋਂ ਅਸੀਂ ਬਾਣੀ ਦੇ ਪਾਵਨ ਸ਼ਬਦ ਪੜ੍ਹਦੇ, ਸਭ ਕਹਿੰਦੇ ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕੰਸ ਨਾ ਭਈ ਮਹਤਾਰੀ। ਕਹਿੰਦੇ ਇਦਾਂ ਦੀ ਤਾਂ ਮਾਂ ਵਿਧਵਾ ਹੋ ਜਾਏ ਜਿਹਦੇ ਬੱਚੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਇੱਕ ਜਗ੍ਹਾ ਨਾ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ। ਵੈਸੇ ਸਾਰੀ ਬਾਣੀ ਜਿਹੜੀ ਹੈ ਨਾ ਸਤਿਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਿਮਰਤਾ ਭਾਵ ਦੇ ਵਿੱਚ, ਪਿਆਰ ਦੇ ਵਿੱਚ ਉਚਾਰਨ ਕੀਤੀ ਹੈ। ਜੈਤਸਰੀ ਰਾਗ ਦਾ ਸ਼ਬਦ ਹੈ, ਉਹਦੇ ਵਿੱਚ ਸਤਿਗੁਰੂ ਤਾੜਨਾ ਕਰਦੇ ਆ, ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੇ ਹਰ ਵਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਉਹ ਖੱਪ ਖੱਪ ਮੋਹਿ ਕਰਾਂ।
ਹੁਣ ਸਵਾਲ ਤਾਂ ਇਹ ਪੈਦਾ ਹੁੰਦਾ ਕਿ ਨਾਮ ਬੱਚੇ ਨੇ ਨਹੀਂ ਜਪਿਆ ਤੇ ਮਾਂ ਦਾ ਕੀ ਕਸੂਰ ਹੈ? ਤੇ ਬਾਣੀ ਦੇ ਵਿੱਚ ਵੀ ਕਿਹਾ ਆ, ਤੁਲਸੀਦਾਸ ਨੇ ਵੀ ਕਿਹਾ, ਬੜਾ ਸੋਹਣਾ ਪੜ੍ਹਦੇ ਹਾਂ ਆਪਾਂ, ਸੁਣਦੇ ਹਾਂ, ਜਨਨੀ ਜਣੇ ਤਾਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੇ। ਕਾਹਦੇ ਵਾਸਤੇ ਸਮਾਂ ਖਰਾਬ ਕਰਨਾ? ਤੇ ਸਤਿਗੁਰੂ ਕਿਰਪਾ ਕਰਦੇ ਆ, ਕਹਿੰਦੇ ਭਾਈ ਜੋ ਅੱਜ ਸਾਇੰਸ ਵੀ ਕਹਿ ਰਹੀ ਹੈ ਕਿ ਬੱਚੇ ਦੇ ਜਨਮ ਤੋਂ ਪਹਿਲਾਂ ਜੋ ਮਾਂ ਕਰਦੀ ਆ, ਉਹਦਾ ਅਸਰ ਜਿਹੜਾ ਬੱਚੇ ਦੇ ਜੀਵਨ ਦੇ ਉੱਪਰ ਆਂਦਾ ਹੈ ਔਰ ਚੰਗੀ ਤਰ੍ਹਾਂ ਆ ਜਾਂਦਾ। ਤੇ ਪਰ ਜਿਸ ਵੇਲੇ ਅਸੀਂ ਜੁੜੇ ਆ, ਕਿਸੇ ਵਿਦਵਾਨ ਨੇ ਕਿਹਾ ਸੀ ਕਿ ਬੱਚੇ ਨੂੰ ਸਿੱਖਿਆ ਕਿਹੜੇ ਸਮੇਂ ਤੇ ਕਿਹੜੀ ਉਮਰ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ। ਉਸ ਵਿਦਵਾਨ ਦੇ ਬੜੇ ਸੋਹਣਾ ਜਵਾਬ ਸੀ ਕਿ ਬੱਚੇ ਦੇ ਜਨਮ ਤੋਂ 20-25 ਸਾਲ ਪਹਿਲਾਂ, ਵੀ ਬੱਚੇ ਦੇ ਜਨਮ ਤੋਂ 20-25 ਸਾਲ ਪਹਿਲਾਂ ਮਾਂ ਪੜ੍ਹੀ ਲਿਖੀ ਹੋਏਗੀ, ਮਾਂ ਗੁਰਮਤਿ ਦੀ ਧਾਰਨੀ ਹੋਏਗੀ ਤੇ ਬੱਚੇ ਫਿਰ ਆਪਣੇ ਆਪ ਹੀ ਗੁਰਮਤਿ ਦੇ ਧਾਰਨੀ ਹੋਣਗੇ। ਤੇ ਗੁਰੂ ਸਾਹਿਬ ਜੀ ਨੇ ਇਸ ਸਖਤ ਲਫ਼ਜ਼ਾਂ ਦੇ ਵਿੱਚ ਬਿਆਨ ਕੀਤਾ, ਕਹਿੰਦੇ ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂ। ਹੁਣ ਦੂਸਰੇ ਪਾਸੇ ਉਸ ਮਾਂ ਦੀ ਵੀ ਗੱਲ ਕੀਤੀ ਜਿਹਦੇ ਬਾਰੇ ਬਾਣੀ ਕਹਿੰਦੀ ਆ, ਤਿਨ ਧਨ ਜਨੇਂਦੀ ਮਾਓ ਆਏ ਸਫਲ ਸੇ। ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ। ਤੇ ਉਹਨੂੰ ਧੰਨ ਵੀ ਆਖਿਆ, ਮਾਂ ਧੰਨ ਹੈ। ਤਿਨ ਧੰਨ ਜਨੇਂਦੀ ਮਾਉ ਆਏ ਸਫਲ ਸੇ। ਦੋਨੇ ਵਿਚਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਗਟ ਕੀਤਾ। ਜੋ ਮੈਂ ਵਿਚਾਰ ਕਰ ਰਿਹਾ, ਇੱਕੋ ਪੰਕਤੀ ਆਪਾਂ ਵਿਚਾਰਨੀ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮਕੋ ਹਰ ਹਰ। ਨਿਮਖ ਕਹਿੰਦੇ ਅੱਖ ਝਮਕਣ ਜਤਨਾ ਸਮਾਂ, ਵੀ ਇੰਨਾ ਵੀ ਤੈਨੂੰ ਰੱਬ ਨਾ ਭੁੱਲੇ, ਰੱਬ ਦੀ ਯਾਦ ਤੇਰੇ ਤੋਂ ਦੂਰ ਨਾ ਹੋਵੇ, ਤੂੰ ਪਰਮੇਸ਼ਰ ਨੂੰ ਸਵਾਸ ਸਵਾਸ ਉਹਨੂੰ ਯਾਦ ਕਰਦਾ ਰਹੇ। ਤੇ ਜਦੋਂ ਇਦਾਂ ਦੀ ਅਵਸਥਾ ਬਣਦੀ ਆ, ਸੀਸ ਦਿੰਦੀ ਹੈ, ਕਿਉਂਕਿ ਮਾਂ ਭਾਵੇਂ ਮਾਂ ਅਲੱਗ-ਅਲੱਗ ਹੁੰਦੀ ਹੈ, ਪਰ ਮਮਤਾ ਇੱਕੋ ਜਿਹੀ ਹੈ। ਭਾਵੇਂ ਤੁਸੀਂ ਕਿਸੇ ਪੰਛੀਆਂ ਦੀ ਦੇਖ ਲਓ, ਜਾਨਵਰਾਂ ਦੀ ਦੇਖ ਲਓ, ਤੇ ਉਹਨਾਂ ਦਾ ਜਿਹੜਾ ਪਿਆਰ ਹੁੰਦਾ ਨਾ, ਮਮਤਾ ਜਿਹੜੀ ਮਾਂ ਦੀ ਇੱਕੋ ਜਿਹੀ ਹੁੰਦੀ ਹੈ।
ਜਿਸ ਤਰ੍ਹਾਂ ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਕਹਿੰਦੇ ਪਾਂਚ ਕੋਸ ਕੋ ਗਊ ਚਰਾਵਤ ਚੀਸੋ ਬਚਰਾ ਰਾਖੀਐ। ਊਡੈ ਊਡ ਆਵੈ ਸਹਿ ਕੋਸਾ ਤਿਸ ਪਾਛੇ ਬਚਰੇ ਛਰਿਆ। ਤਿਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ। ਉਹਦੀ ਯਾਦ ਹੀ ਇੰਨੀ ਹੈ ਤੇ ਉਹਨਾਂ ਦੇ ਅੰਦਰ ਵੀ ਤਾਂ ਮਮਤਾ ਹੈ ਨਾ, ਉਹ ਵੀ ਮਾਂ ਹੀ ਆ। ਪਰ ਗੁਰੂ ਸਾਹਿਬ ਜੀ ਸਾਡਾ ਫਰਜ਼ ਦੱਸਦੇ ਆ ਜੋ ਅਸੀਂ ਮਨੁੱਖ ਹਾਂ, ਤੇ ਉਸ ਤੋਂ ਬਾਅਦ ਮਨੁੱਖ ਤੋਂ ਬਾਅਦ ਅਸੀਂ ਸਿੱਖਾਂ ਦੇ ਘਰ ਸਾਡਾ ਜਨਮ ਹੋਇਆ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੇ ਜਿਹੜਾ ਨੇ ਅਸੀਸ ਦਿੱਤੀ ਆ ਨਾ ਮਾਂ ਨੇ, ਤੇ ਮੈਂ ਕਹਿੰਦਾ ਕੋਈ ਜ਼ਿੰਦਗੀ ਦੀ ਜਾਂ ਕੋਈ ਐਸੀ ਰੁਕਾਵਟ ਜਾਂ ਕੋਈ ਐਸੀ ਤਾਕਤ ਜਿਹੜੀ ਆ ਉਸ ਬੱਚੇ ਨੂੰ ਸਿੱਖੀ ਤੋਂ ਦੂਰ ਨਹੀਂ ਕਰ ਸਕਦੀ। ਆਪਾਂ ਅੱਜ ਇੱਕ ਇਤਿਹਾਸ ਦੇ ਵਿੱਚੋਂ ਵਿਚਾਰ ਕਰਦੇ ਹਾਂ। ਸਾਧ ਸੰਗਤ ਜੀ, 13 ਮਾਰਚ 1849 ਦੇ ਵਿੱਚ ਪੰਜਾਬ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਹੋਇਆ। ਮਹਾਰਾਜਾ ਰਣਜੀਤ ਸਿੰਘ ਦਾ ਸਥਾਪਿਤ ਸਿੱਖ ਰਾਜ ਸਥਾਪਿਤ ਖਤਮ ਹੋ ਗਿਆ। ਮਹਾਰਾਜ ਦੁਨੀਆ ਤੋਂ ਚਲਾ ਗਿਆ। ਉਹਨਾਂ ਦੀ ਮਹਾਰਾਣੀ ਜਿਹੜੀ ਸੀ ਮਹਾਰਾਣੀ ਜਿੰਦਾ, ਤੇ ਇੱਕ ਪੁੱਤਰ ਸੀ ਮਹਾਰਾਜਾ ਦਲੀਪ ਸਿੰਘ। ਤੇ ਹੋਇਆ ਕਿ ਅੰਗਰੇਜ਼ਾਂ ਨੇ ਕੀ ਕੀਤਾ, ਉਹਨਾਂ ਨੂੰ ਦੋਨਾਂ ਨੂੰ ਅਲੱਗ-ਅਲੱਗ ਕਰ ਦਿੱਤਾ। ਯੂਪੀ ਦੇ ਚੁਨਾਰ ਦੀ ਜੇਲ੍ਹ ਦੇ ਵਿੱਚ ਮਹਾਰਾਣੀ ਜਿੰਦ ਕੌਰ ਨੂੰ ਬੰਦ ਕਰ ਦਿੱਤਾ, ਉੱਥੇ ਕੈਦ ਕਰ ਦਿੱਤਾ। ਤੇ ਭਾਵੇਂ ਰਾਜਾ ਸੀ, ਇਸ ਕਰਕੇ ਉਸ ਸਮੇਂ ਵਿੱਚ ਅੰਗਰੇਜ਼ਾਂ ਨੇ 1 ਲੱਖ ਰੁਪਏ ਉਹਦੀ ਤਨਖਾਹ ਵੀ ਲਾ ਦਿੱਤੀ, ਪਰ ਉਹਨੂੰ ਕੈਦ ਵਿੱਚ ਰੱਖਿਆ। ਇਧਰ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਲੈ ਗਏ। ਉਸ ਵੇਲੇ ਉਮਰ ਸੀ 12-13 ਸਾਲ, ਤੇ ਉਹ 12-13 ਸਾਲ ਦੀ ਉਮਰ ਤੇ ਹੁਣ ਉਹਦੇ ਉੱਪਰ ਦੋ ਐਸੇ ਟੀਚਰ ਲਾ ਦਿੱਤੇ ਗਏ ਵੀ ਇਹਨੂੰ ਹੁਣ ਸਿੱਖੀ ਤੋਂ ਈਸਾਈ ਕਿੱਦਾਂ ਬਣਾਇਆ ਜਾਏ। ਦੇਖੋ ਉਹਨਾਂ ਦੀ ਸੋਚ ਕਿੱਦਾਂ ਕੀਤਾ ਗਿਆ। ਉਹਨਾਂ ਨੇ ਆਖਿਆ ਵੀ ਇਸ ਨੂੰ ਸਿੱਖੀ ਤੋਂ ਦੂਰ ਕਰਨਾ ਹੈ, ਇਹਦੇ ਅੰਦਰ ਇਹ ਭਾਵਨਾ ਹੀ ਕੱਢ ਦੇਣੀ ਵੀ ਮੇਰਾ ਜਨਮ ਸਿੱਖਾਂ ਦੇ ਘਰ ਹੋਇਆ ਸੀ ਜਾਂ ਮੇਰੀ ਮਾਂ ਸਿੱਖ ਸੀ, ਜਿਹੜਾ ਮੇਰਾ ਪਿਤਾ ਸਿੱਖ ਰਾਜ ਸੀ। ਤਿੰਨ ਚੀਜ਼ਾਂ ਹੁੰਦੀਆਂ ਸਾਧ ਸੰਗਤ ਜੀ, ਜਦੋਂ ਬੰਦਾ ਟੁੱਟਦਾ, ਖਾਸ ਕਰਕੇ ਸਿੱਖ ਦੀ ਗੱਲ ਹੈ, ਜਦੋਂ ਅਸੀਂ ਪੰਜਾਬ ਤੋਂ ਟੁੱਟਦੇ ਹਾਂ, ਮਾਂ ਧਰਤੀ ਸਾਡੀ ਪੰਜਾਬ ਹੈ। ਦੂਸਰਾ, ਜਿਹੜੀ ਮਾਂ ਜਨਮ ਦਿੰਦੀ ਹੈ, ਜਿੱਦਣ ਬੰਦਾ ਉਹਨੂੰ ਵਿਸਾਰ ਦਿੰਦਾ ਹੈ ਤੇ ਉਦਣ ਵੀ ਖਵਾਰ ਹੁੰਦਾ ਹੈ। ਤੇ ਤੀਸਰੀ ਮਾਂ ਜਿਹੜੀ ਹੈ ਉਹ ਮਾਂ ਬੋਲੀ ਪੰਜਾਬੀ ਹੈ। ਜਦੋਂ ਅਸੀਂ ਮਾਂ ਬੋਲੀ ਨੂੰ ਛੱਡ ਦਿੰਦੇ, ਮਾਂ ਬੋਲੀ ਤੇ ਇੱਕ ਜਿਹਨੇ ਜਨਮ ਦਿੱਤਾ ਉਹ ਮਾਂ, ਤੇ ਉਹ ਮਾਂ ਧਰਤੀ ਮਾਂ ਜਿਹਨੂੰ ਅਸੀਂ ਪੰਜਾਬ ਦੀ ਧਰਤੀ 'ਚ, ਜਦੋਂ ਅਸੀਂ ਆਪਣੇ ਕੇਂਦਰ ਤੋਂ ਟੁੱਟ ਜਾਂਦੇ, ਤੇ ਇੱਕ ਤਾਂ ਉਹਨੂੰ ਪੰਜਾਬ ਤੋਂ ਦੂਰ ਕਰ ਦਿੱਤਾ, ਇੰਗਲੈਂਡ ਲੈ ਗਏ।
ਤੇ ਹੋਇਆ ਕਿ ਉਹ ਟੀਚਰ ਕੀ ਕਰਦੇ ਸਨ ਵੀ ਇਹਦੇ ਦਿਲ ਦਿਮਾਗ ਦੇ ਵਿੱਚੋਂ ਸਿੱਖੀ ਦਾ ਨਾਮ ਨਿਸ਼ਾਨ ਖਤਮ ਕਰ ਦਈਏ, ਵੀ ਸਿੱਖੀ ਕੋਈ ਚੀਜ਼ ਹੈ। ਉਹਨਾਂ ਨੇ ਕੀ ਕੀਤਾ, ਰਾਤ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ। ਦਲੀਪ ਸਿੰਘ ਨੂੰ ਰਾਤ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ। ਕਮਰੇ ਲਾਈਟ ਬੰਦ ਕਰ ਦੇਣੀ, ਉਹਨੇ ਡਰ ਜਾਣਾ, ਘਬਰਾ ਜਾਣਾ। 12-13 ਸਾਲ ਦਾ ਬੱਚਾ ਸੀ। ਸਵੇਰੇ ਉਹਨੇ ਆਖਣਾ ਮੈਨੂੰ ਬਹੁਤ ਡਰ ਲੱਗਿਆ ਰਾਤੀ। ਤੇ ਉਹਨਾਂ ਨੇ ਫਿਰ ਸਵਾਲ ਕੀਤਾ, ਕਹਿੰਦੇ ਜਦੋਂ ਬੇਟਾ ਤੂੰ ਬਚਪਨ ਵਿੱਚ ਸੀ, ਤੇਰੀ ਮਾਂ ਤੈਨੂੰ ਕੁਛ ਕਹਿੰਦੀ ਸੀ ਜਦੋਂ ਤੈਨੂੰ ਡਰ ਲੱਗਦਾ ਸੀ? ਕਹਿੰਦਾ ਹਾਂ। ਮਾਂ ਕਹਿੰਦੀ ਸੀ ਸਤਨਾਮ ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਤੇਰਾ ਡਰ ਤੇਰੇ ਕੋਲ ਨਹੀਂ ਆਏਗਾ। ਕਹਿੰਦਾ ਬੋਲਿਆ ਕਰ, ਜਦੋਂ ਭੂਤ ਆਏਗਾ ਨਾ ਤੈਨੂੰ ਡਰਾਏਗਾ ਤੇ ਤੂੰ ਵਾਹਿਗੁਰੂ ਬੋਲਿਆ ਕਰ। ਉਹਨੇ ਦੂਸਰੇ ਦਿਨ ਬੋਲਿਆ, ਬੰਦਾ ਤਾਂ ਉਹਨਾਂ ਨੇ ਤਿਆਰ ਕੀਤਾ ਸੀ, ਡਰਾ ਤਾਂ ਉਹ ਰਹੇ ਸੀ। ਉਹਨੇ ਵਾਹਿਗੁਰੂ ਸਤਨਾਮ ਬੋਲਿਆ, ਫਿਰ ਉਹਨੇ ਡਰਾਇਆ, ਫਿਰ ਡਰ ਗਿਆ। 3-4 ਦਿਨ ਏਦਾਂ ਹੁੰਦਾ ਰਿਹਾ। ਤੇ ਇੱਕ ਦਿਨ ਉਹਨੇ ਆਖਿਆ ਕਿ ਉਹ ਮੈਨੂੰ ਤਾਂ ਡਰ ਬਹੁਤ ਲੱਗ ਰਿਹਾ, ਉਹ ਮੈਨੂੰ ਡਰਾਉਂਦਾ ਹੈ। ਉਹਨੇ ਆਖਿਆ ਦੇਖ ਤੂੰ ਸਤਨਾਮ ਵਾਹਿਗੁਰੂ ਬੋਲਦਾ ਨਾ, ਤੇਰਾ ਹਾਲੇ ਵੀ ਡਰ, ਤੈਨੂੰ ਡਰ ਨਹੀਂ ਖਤਮ ਹੋਇਆ ਨਾ, ਤੂੰ ਏਦਾਂ ਕਰ, ਅਸੀਂ ਜੋ ਕਵਾਂਗੇ ਨਾ ਉਹ ਕਰੀਂ, ਜੇ ਉਹਦੇ ਨਾਲ ਵੀ ਡਰ ਸ਼ਾਇਦ ਖਤਮ ਹੋ ਜੇ ਤੇਰਾ। ਅੱਜ ਸਾਡੇ ਅੰਦਰ ਡਰ ਬੈਠਾ ਹੈ, ਸਾਡੇ ਅੰਦਰ ਡਰ ਹੈ। ਡਰ ਕਰਕੇ ਅਸੀਂ ਫਿਰ ਸ਼ਨੀਵਾਰ ਇੱਧਰ, ਸੋਮਵਾਰ ਉੱਧਰ, ਮੰਗਲਵਾਰ ਉੱਧਰ, ਵੀਰਵਾਰ ਉੱਧਰ, ਸਾਡੇ ਅੰਦਰ ਡਰ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਭਰਮ ਦੇ ਦੋ ਬੇਟੇ ਆ ਤੇ ਇੱਕ ਬੇਟੀ ਆ। ਜਿਹੜਾ ਭਰਮ ਹੈ ਨਾ, ਉਹਦੇ ਦੋ ਬੇਟੇ ਆ ਤੇ ਇੱਕ ਬੇਟੀ ਹੈ। ਭਰਮ ਦੇ ਸਾਹਮਣੇ ਕੀ ਹੈ? ਇੱਕ ਬੇਟਾ ਕੌਣ ਹੈ? ਇੱਕ ਧੋਖਾ ਤੇ ਇੱਕ ਡਰ। ਅਸੀਂ ਕਹਿੰਦੇ ਲਓ ਅਸੀਂ ਭਰਮ ਦੇ ਵਿੱਚ ਸੀ, ਅਸੀਂ ਡਰ ਗਏ। ਬੰਦਾ ਇੱਦਾਂ ਕਰਦਾ ਨਾ, ਧੋਖਾ ਮੈਨੂੰ ਪਿਆ, ਕਿਉਂ ਲੱਗਾ? ਕਿਉਂਕਿ ਭਰਮ ਦੇ ਵਿੱਚ ਸੀ, ਧੋਖਾ ਲੱਗਿਆ। ਤੇ ਅਸੀਂ ਭਰਮ ਕਰਕੇ ਡਰਦੇ ਆ ਤੇ ਸਾਨੂੰ ਡਰਾਇਆ ਜਾਂਦਾ। ਫਿਰ ਉਹ ਜਿਹੜੇ ਉਹਨਾਂ ਦੇ ਲੋਕ ਹੁੰਦੇ ਆ, ਭਾਈ ਉਹ ਫਲਾਨੀ ਜਗ੍ਹਾ ਜਾਓ, ਅਸੀਂ ਵੀ ਉੱਥੇ ਗਏ ਸੀ, ਇੱਦਾਂ ਸਾਡਾ ਕੰਮ ਹੋ ਗਿਆ। ਫਿਰ ਇੱਦਾਂ ਇੱਦਾਂ ਉਹਨਾਂ ਦੀਆਂ ਦੁਕਾਨਾਂ ਚੱਲਦੀਆਂ। ਤੇ ਉਹਨਾਂ ਦੀ ਜਿਹੜਾ ਭਰਮ ਉਹਦੀ ਇੱਕ ਬੇਟੀ ਆ, ਉਹਦਾ ਨਾਮ ਹੈ ਭਟਕਣਾ। ਤੇ ਬੰਦਾ ਸਾਰੀ ਜ਼ਿੰਦਗੀ ਭਟਕਦਾ ਰਹਿੰਦਾ। ਆ ਭਟਕਣ ਦੀ ਨਿਸ਼ਾਨੀ ਹੁੰਦੀ ਹੈ। ਤੇ ਅਸੀਂ ਭਾਵੇਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਆ ਦੇਵੀਆਂ ਨੂੰ ਵੀ ਪੂਜੀ ਜਾ ਰਹੇ ਹਾਂ, ਆ ਮੜੀਆਂ ਨੂੰ ਵੀ ਪੂਜ ਰਹੇ ਹਾਂ, ਪੱਥਰਾਂ ਨੂੰ ਵੀ ਪੂਜ ਰਹੇ ਹਾਂ, ਪਰ ਹੁੰਦੇ ਸਿੱਖ ਹਾਂ। ਤੇ ਸਿੱਖ ਦਾ ਫਰਜ਼ ਕੀ ਆ? ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਠੀਕ ਆ, ਜਿਨ੍ਹਾਂ ਦਾ ਧਰਮ ਹੈ ਉਹ ਕੋਈ ਸਿੱਖ ਹੋ ਕੇ ਇਦਾਂ ਦੇ ਕਰਮ ਕਰਦਾ ਤੇ ਉਹ ਗੁਰੂ ਸਾਹਿਬ ਮਹਾਰਾਜ ਕਹਿੰਦੇ ਆ, ਉਹ ਕੀ ਹੈ? ਭੇਖ ਦਿਖਾਇਓ ਜਗਤ ਕੋ ਲੋਗਣ ਕੋ ਬਸ ਕੀ। ਤੇ ਸਾਡਾ ਜਿਹੜਾ ਧਰਮ ਹੈ, ਜੋ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਤੇ ਉਹ ਭਰਮ ਦੇ ਵਿੱਚੋਂ ਕੱਢਿਆ, ਭਟਕਣਾ ਦੇ ਵਿੱਚੋਂ ਸਾਨੂੰ ਕੱਢਿਆ। ਨਹੀਂ ਤਾਂ ਸਾਰੀ ਜ਼ਿੰਦਗੀ ਭਟਕਣਾ ਦੇ ਵਿੱਚ ਮਨੁੱਖ, ਕਿਉਂਕਿ ਦੋ ਬੇੜੀਆਂ ਵਿੱਚ ਜਿਹੜਾ ਪੈਰ ਰੱਖਦਾ ਨਾ, ਉਹ ਕਦੇ ਵੀ ਪਾਰ ਨਹੀਂ ਹੁੰਦਾ, ਜਦੋਂ ਅਸੀਂ ਵਿਸ਼ਵਾਸ ਰੱਖਦੇ। ਤੇ ਉਹਨਾਂ ਨੇ ਆਖਿਆ ਵੀ ਜੋ ਤੂੰ ਕਹਿ ਰਿਹਾ ਨਾ ਸਤਨਾਮ ਵਾਹਿਗੁਰੂ, ਦਲੀਪ ਸਿੰਘ ਨੂੰ ਆਖਿਆ, ਤੇਰਾ ਡਰ ਖਤਮ ਨਹੀਂ ਹੋਇਆ ਨਾ, ਤੇ ਅਸੀਂ ਜੋ ਤੈਨੂੰ ਕਵਾਂਗੇ ਉਹ ਤੂੰ ਕਰੀਂ। ਅੱਜ ਕੀ ਕਰਨਾ? ਤੂੰ ਈਸਾ ਮਸੀਹ ਦਾ ਕ੍ਰਾਸ ਬਣਾਉਣਾ, ਜਦੋਂ ਉਹ ਆਵੇ ਨਾ ਤੈਨੂੰ ਡਰ ਲੱਗੇ, ਤੂੰ ਕ੍ਰਾਸ ਬਣਾਉਣਾ। ਤੇ ਉਹਨੇ ਕੀ ਕੀਤਾ, ਜਦੋਂ ਉਹਨੂੰ ਡਰਾਇਆ ਗਿਆ ਰਾਤ ਨੂੰ ਵੀ, ਤੇ ਉਹਨੇ ਕ੍ਰਾਸ ਬਣਾਇਆ। ਫਿਰ ਉਹਨੂੰ ਸਵੇਰੇ ਆ ਕੇ ਪੁੱਛਦੇ ਆ, ਕਹਿੰਦੇ ਤੂੰ ਡਰਿਆ? ਕਹਿੰਦਾ ਨਹੀਂ। ਕੀ ਹੋਇਆ ਸੀ? ਕਹਿੰਦਾ ਮੈਂ ਕ੍ਰਾਸ ਬਣਾਇਆ ਸੀ ਤੇ ਡਰ ਭੱਜ ਗਿਆ। ਕਹਿੰਦਾ ਇਦਾਂ ਕਰਿਆ ਕਰ। ਉਹਨੇ ਫਿਰ ਉਹਨੂੰ ਈਸਾਈ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਉਹਨੂੰ ਉਹਦੇ ਕੇਸ ਇੱਕ ਗੱਜ ਲੰਬੇ ਸੀ ਕੇਸ ਉਹਦੇ ਮਹਾਰਾਜਾ ਦਲੀਪ ਸਿੰਘ। ਮਹਾਰਾਣੀ ਵਿਕਟੋਰੀਆ ਉਹਨੂੰ ਦੇਖ ਕੇ ਬੜੀ ਖੁਸ਼ ਹੋਈ, ਮਹਾਰਾਜਾ ਦਲੀਪ ਸਿੰਘ ਬੜਾ ਸੋਹਣਾ ਸੀ। ਤੇ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਇਹਦੇ ਵਿੱਚ ਕੀ ਸੋਹਣਾ ਲੱਗਦਾ? ਕਹਿੰਦੇ ਜਿਹੜੇ ਇਹਦੇ ਕੇਸ ਹੈ, ਉਹਨਾਂ ਨੇ ਕੇਸ ਕਟਾ ਕੇ ਮਹਾਰਾਣੀ ਨੂੰ ਗਿਫਟ ਕੀਤੇ ਸੀ, ਦਲੀਪ ਸਿੰਘ ਦੇ ਕੇਸ ਕੱਟ। ਤੇ ਉਹਦੇ ਕੇਸ ਕੱਟ ਦਿੱਤੇ, ਉਹਨੂੰ ਈਸਾਈ ਬਣਾ ਦਿੱਤਾ। ਈਸਾਈ ਬਣ ਗਿਆ, ਉਹਦਾ ਵਿਆਹ ਵੀ ਕੀਤਾ ਗੋਰੀ ਦੇ ਨਾਲ। ਪਰ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਨਾ, ਤੇ ਉਹਨੇ ਉਹਨੂੰ ਖਿੱਚਿਆ। ਉਹ ਕਿੱਥੇ ਆ? ਉਹ ਯੂਪੀ ਦੀ ਚੁਨਾਰ ਜੇਲ੍ਹ ਦੇ ਵਿੱਚ। ਕਿਸੇ ਤਰ੍ਹਾਂ ਉੱਥੋਂ ਨਿਕਲਦੀ ਹੈ, ਨੇਪਾਲ ਪਹੁੰਚਦੀ ਹੈ। ਨੇਪਾਲ ਦੇ ਰਾਜੇ ਨੂੰ ਜਾ ਕੇ ਸਾਰੀ ਵਿਥਿਆ ਦੱਸਦੀ ਹੈ। ਮਹਾਰਾਜਾ ਰਣਜੀਤ ਸਿੰਘ ਤੇ ਉਹ ਵਿਸ਼ਵਾਸ ਰੱਖਣ ਵਾਲਾ ਸੀ, ਤੇ ਉਹਨੇ ਕਿਹਾ ਵੀ ਤੁਸੀਂ ਇੱਥੇ ਰਹੋ, ਅਸੀਂ ਤੁਹਾਡੀ ਮਦਦ ਕਰਦੇ। ਤੇ ਉਸ ਮਹਾਰਾਣੀ ਜਿੰਦ ਕੌਰ ਦੀ ਮਦਦ ਜਿਹੜੀ ਹੈ ਨੇਪਾਲ ਦਾ ਰਾਜਾ ਕਰਦਾ ਤੇ ਕਾਫੀ ਸਮਾਂ ਉਹਦਾ ਸੌਖਾ ਨਿਕਲਦਾ ਹੈ। ਹੁਣ ਇੱਧਰ ਖਿੱਚ ਪੈਂਦੀ ਹੈ। ਇੱਕ ਦਿਨ ਨਾ ਮਾਂ ਦੀ ਯਾਦ ਆ ਗਈ ਦਲੀਪ ਸਿੰਘ ਨੂੰ, ਮਾਂ ਦੀ ਯਾਦ ਆਉਂਦੀ ਹੈ। ਤੇ ਉਹਨੇ ਆਖਿਆ ਕਿ ਮੈਂ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ। ਕਹਿੰਦੇ ਪਤਾ ਕਰੋ ਉਹਦੀ ਮਾਂ ਕਿੱਥੇ ਰਹਿੰਦੀ ਹੈ। ਪਤਾ ਕੀਤਾ ਗਿਆ ਕਿ ਉਹ ਨੇਪਾਲ ਦੇ ਵਿੱਚ। ਉਹਨੇ ਆਖਿਆ ਵੀ ਮੈਂ ਜਿੱਦਾਂ ਬਿੰਦ ਬਿੰਦ ਕੀਤੀ ਨਾ, ਉਹ ਕਹਿੰਦੇ ਵੀ ਇਹਨੂੰ ਪੰਜਾਬ ਨਹੀਂ ਲੈ ਕੇ ਜਾਣਾ, ਜੇ ਪੰਜਾਬ ਦੀ ਧਰਤੀ ਤੇ ਜਾਏਗਾ ਇਹਨੂੰ ਧਰਤੀ ਮਾਂ ਯਾਦ ਆ ਜਾਏਗੀ, ਜਨਮ ਦੇਣ ਵਾਲੀ ਮਾਂ ਯਾਦ ਆ ਜਾਏਗੀ, ਤੇ ਇਹਦੀ ਪੰਜਾਬੀ ਬੋਲੀ ਯਾਦ ਆ ਜਾਏਗੀ, ਤੇ ਇਹਨੂੰ ਉੱਥੇ ਨਹੀਂ ਲੈ ਕੇ ਜਾਣਾ। ਕਿੱਥੇ ਮੁਲਾਕਾਤ ਹੋਈ? ਕਲਕੱਤੇ ਲੈ ਗਏ ਹੋਟਲ ਦੇ ਵਿੱਚ। ਉਧਰੋਂ ਮਹਾਰਾਣੀ ਜਿੰਦ ਕੌਰ ਨੂੰ ਲਿਆਂਦਾ। ਬੜੀਆਂ ਮਨ ਦੇ ਵਿੱਚ ਆਸਾਂ ਸੀ, ਬੜਾ ਕੁਛ ਪਿਆਰ ਮਹਾਰਾਣੀ ਜਿੰਦ ਕੌਰ ਦੇ ਅੰਦਰ, ਤੇ ਆਪਣੇ ਪੁੱਤਰ ਨੂੰ ਮਿਲਾਂਗੀ, ਮੇਰਾ ਪੁੱਤਰ ਕਿੰਨੀ ਸੋਹਣੀ ਪੱਗ ਬੰਨ੍ਹਦਾ ਹੋਏਗਾ, ਕਿੰਨਾ ਸੋਹਣਾ ਉਹਦਾ ਦਾੜ੍ਹਾ ਹੋਏਗਾ।
ਤੇ ਪਰ ਮਹਾਰਾਣੀ ਜਿੰਦ ਕੌਰ ਦੇ ਉੱਪਰ ਕਹਿਰ ਸੀ। ਉਹਦਾ ਕਾਹਦਾ ਕਹਿਰ ਸੀ? ਕਿਉਂਕਿ ਉਹਦੀ ਰੋ ਰੋ ਕੇ ਉਹਦੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਚੁੱਕੀ ਸੀ। ਮਹਾਰਾਣੀ ਜਿੰਦ ਕੌਰ ਦੇਖ ਨਹੀਂ ਸਕਦੀ, ਅੰਨ੍ਹੀ ਹੋ ਗਈ ਸੀ। ਪਰ ਉਹ ਹੁਣ ਮਹਿਸੂਸ ਕਰੇਗੀ, ਮੈਂ ਆਪਣੇ ਪੁੱਤਰ ਨੂੰ ਮਿਲਾਂਗੀ ਤੇ ਉਹਨੂੰ ਮਿਲ ਕੇ ਉਹਦਾ ਹਾਲ ਚਾਲ ਦੇਖਾਂਗੀ, ਉਹ ਕਿਸ ਤਰ੍ਹਾਂ ਉਹ ਜੀਵਨ ਬਤੀਤ ਕੀਤਾ। ਜਾ ਕੇ ਉਹਨੇ ਆਵਾਜ਼ ਦਿੱਤੀ ਮਾਂ, ਤੇ ਉਹਨੇ ਗਲਵੱਕੜੀ ਵਿੱਚ ਲਿਆ, ਪਿੱਠ ਤੇ ਹੱਥ ਫੇਰਿਆ ਤੇ ਜਦੋਂ ਮਹਾਰਾਣੀ ਜਿੰਦ ਕੌਰ ਨੇ ਸਿਰ ਤੇ ਹੱਥ ਰੱਖਿਆ ਤੇ ਪਛਾਂ ਹਟ ਕੇ ਧੱਕਾ ਮਾਰ ਦਿੱਤਾ। ਕਹਿੰਦੀ ਅੰਗਰੇਜ਼ਾਂ ਨੇ ਅੱਜ ਫੇਰ ਮੇਰੇ ਨਾਲ ਧੋਖਾ ਕੀਤਾ, ਇਹ ਮੇਰਾ ਪੁੱਤਰ ਨਹੀਂ ਆ, ਅੱਜ ਫੇਰ ਧੋਖਾ ਕੀਤਾ। ਫਿਰ ਮਹਾਰਾਜਾ ਦਲੀਪ ਸਿੰਘ ਕਹਿੰਦਾ, ਮਾਂ ਮੈਂ ਹੀ ਆ, ਮੇਰੇ ਤੇ ਵਿਸ਼ਵਾਸ ਕਰ, ਇਹਨਾਂ ਨੇ ਮੈਨੂੰ ਸਿੱਖ ਤੋਂ ਈਸਾਈ ਬਣਾ ਦਿੱਤਾ। ਤੇ ਮਾਂ ਨੇ ਆਪਣੀ ਵਿਥਿਆ ਦੱਸੀ ਕਿ ਇਹਨਾਂ ਨੇ ਕਿੰਨਾ ਮੇਰੇ ਤੇ ਕਹਿਰ ਕੀਤਾ, ਮੇਰੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ ਆ, ਤੇ ਜੇ ਮਾਂ ਤੇਰੇ ਤੇ ਇਹਨਾਂ ਨੇ ਜ਼ੁਲਮ ਕੀਤਾ ਨਾ, ਤੇਰੇ ਤੇ ਕਹਿਰ ਕੀਤਾ, ਤੇ ਜ਼ੁਲਮ ਮੇਰੇ ਤੇ ਵੀ ਕੀਤਾ। ਉਹਨੇ ਸਾਰੀ ਵਿਥਿਆ ਦੱਸੀ। ਤੇ ਜਦੋਂ ਸਾਧ ਸੰਗਤ ਜੀ ਜਾਣ ਲੱਗਾ ਤੇ ਉਹਨੇ ਆਖਿਆ ਕਿ ਮੈਂ ਆਪਣੀ ਮਾਂ ਨੂੰ ਨਾਲ ਲੈ ਕੇ ਜਾਣਾ। ਪਰ ਮਾਂ ਨੇ ਇੱਕ ਵਾਅਦਾ ਕੀਤਾ ਸੀ, ਜਾਊਂਗੀ ਮੈਂ ਤੇਰੇ ਨਾਲ ਤਾਂ, ਪਰ ਇਸ ਕਰਕੇ ਨਾਲ ਜਾਊਂਗੀ, ਜੇ ਮੈਂ ਮਰ ਗਈ ਮੇਰਾ ਉਹ ਸੰਸਕਾਰ ਇੰਗਲੈਂਡ ਦੀ ਧਰਤੀ ਤੇ ਨਹੀਂ ਕਰਨਾ, ਪੰਜਾਬ ਦੀ ਧਰਤੀ ਤੇ ਕਰਨਾ। ਤੇ ਸਮਾਂ ਹੋਇਆ, ਦੇਖੋ ਮਾਂ ਜਦੋਂ ਮਿਲੀ ਆ, ਸਿੱਖੀ ਮਿਲ ਗਈ। ਮਾਂ ਤੋਂ ਵਿਛੜਿਆ ਸੀ, ਸਿੱਖੀ ਤੋਂ ਵਿਛੜ ਗਿਆ। ਤੇ ਇਹ ਤਾਂ ਕਿਰਪਾ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਤੇ ਜਿੱਦਣ ਇਹ ਭਾਵਨਾ ਬਣ ਗਈ, ਫਿਰ ਉਹ ਮੈਂ ਗੱਲ ਨੂੰ ਨੇੜੇ ਰੱਖਾਂ, ਸਮੇਂ ਦੀ ਸਮਾਪਤੀ ਹੈ। ਤੇ ਉਸ ਵੇਲੇ ਇੰਗਲੈਂਡ ਵਿੱਚ ਮਹਾਰਾਣੀ ਜਿੰਦ ਕੌਰ ਚੜ੍ਹਾਈ ਕਰ ਜਾਂਦੀ ਆ। ਉਹਨਾਂ ਨੇ ਪੰਜਾਬ ਨਹੀਂ ਜਾਣ ਦਿੱਤਾ, ਪਰ ਉਹ ਉਹਦੀ ਇੱਛਾ ਪੂਰੀ ਵੀ ਨਹੀਂ ਕਰ ਸਕਿਆ ਮਹਾਰਾਜਾ ਦਲੀਪ ਸਿੰਘ। ਉਸ ਦੇ ਇੱਥੇ ਨਾਸਿਕ ਦੇ ਕੋਲ ਆ ਕੇ ਉਹ ਮਾਂ ਦਾ ਸੰਸਕਾਰ ਕੀਤਾ ਸੀ ਤੇ ਉਹਦੀਆਂ ਅਸਥੀਆਂ ਜਿਹੜੀਆਂ ਸੀ ਨਦੀ ਦੇ ਵਿੱਚ ਰੋੜ੍ਹ ਦਿੱਤੀ। ਤੇ ਮੈਂ ਬੇਨਤੀ ਇਹ ਕਰ ਰਿਹਾ ਕਿ ਸਾਨੂੰ ਜਿੱਦਣ ਅਸੀਂ, ਇਹ ਬੜਾ ਸੌਖਾ ਸ਼ਬਦ ਹੈ, ਹਰੇਕ ਸਿੱਖ ਨੂੰ ਯਾਦ ਹੈ। ਭਾਈ ਸਾਹਿਬ ਜੀ ਇਹ ਸ਼ਬਦ ਸੁਣਾਓ, ਅੱਜ ਬੱਚੇ ਦਾ ਜਨਮ ਦਿਨ ਹੈ, ਪਰ ਉਹਦੇ ਪਿੱਛੇ ਗੁਰੂ ਸਾਹਿਬ ਦੀ ਭਾਵਨਾ ਕੀ ਹੈ? ਸਤਿਗੁਰੂ ਤਾਂ ਕਰੇ ਨਿਮਖ ਨਾ ਵਿਸਰੋ, ਤੈਨੂੰ ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਰੱਬ ਨਹੀਂ ਭੁੱਲਣਾ ਚਾਹੀਦਾ। ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਤੇ ਕੌਣ ਕਹੇਗਾ? ਜਿਹੜੀ ਮਾਂ ਆਪ ਜੁੜ ਜਾਏਗੀ, ਜੁੜੇਗੀ ਤੇ ਆਪ ਗੁਰੂ ਮਹਾਰਾਜ ਆਪ ਰਹਿਮਤ ਕਰਨਗੇ। ਫਿਰ ਉਹ ਬੱਚਿਆਂ ਦਾ ਜੀਵਨ ਤੇ ਆਪ ਬਖਸ਼ਿਸ਼ ਹੁੰਦੀ ਹੈ, ਗੁਰੂ ਮਹਾਰਾਜ ਆਪ ਕਿਰਪਾ ਕਰਦੇ ਆ। ਇਹ ਤਾਂ ਮੈਂ ਸ਼ੁਰੂਆਤ ਵਿੱਚ ਬੇਨਤੀ ਕੀਤੀ ਆ, ਅਸੀਂ ਬਹੁਤ ਕੁਝ ਮੰਗਦੇ ਆ ਗੁਰੂ ਸਾਹਿਬ ਦੇ ਕੋਲ। ਕੋਈ ਭਾਗਾਂ ਵਾਲਾ ਸਿੱਖ ਹੋਏਗਾ ਜਿਹੜਾ ਆ ਕੇ ਕਹੇਗਾ ਕਿ ਸਤਿਗੁਰੂ ਮਹਾਰਾਜ ਪੁੱਤਰ ਦਿੱਤਾ ਹੈ ਤੇ ਗੁਰੂ ਮਹਾਰਾਜ ਕਿਰਪਾ ਕਰੀ ਪੁੱਤਰ ਹੋਵੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਰਗਾ। ਜੇ ਧੀ ਦਿੱਤੀ ਆ ਤੇ ਸਤਿਗੁਰੂ ਮਹਾਰਾਜ ਧੀ ਹੋਵੇ ਬੇਬੇ ਨਾਨਕੀ ਵਰਗੀ, ਬੀਬੀ ਹਰਸ਼ਰਨ ਕੌਰ ਵਰਗੀ ਹੋਵੇ। ਜੀਵਨ ਮਿਲਦਾ ਨਾ। ਉਹ ਵੀ ਮਾਵਾਂ ਸੀ ਨਾ ਜਿਨ੍ਹਾਂ ਨੇ ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾਏ, ਪਰ ਰੱਬ ਨੂੰ ਨਹੀਂ ਭੁੱਲੇ, ਨਾ ਮਾਂ ਭੁੱਲੀ ਤੇ ਨਾ ਬੱਚੇ ਭੁੱਲੇ, ਨਾ ਬੱਚੇ ਡਰੇ। ਤੇ ਐਸਾ ਭਾਵਨਾ ਜਦੋਂ ਅਸੀਂ ਜੀਵਨ ਵਿੱਚ ਲੈ ਕੇ ਆਵਾਂਗੇ, ਜੋ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਆ, ਜੋ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਬੜਾ ਅਰਥ ਬੜਾ ਸੌਖਾ ਹੈ। ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਗੁਰੂ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਹੋੜਾ ਪਰਿਵਾਰ ਅਤੀ ਸਤਿਕਾਰਯੋਗ ਸਾਡੇ ਵੀਰ ਜੀ ਸਰਦਾਰ ਗੁਰਵੇਸ਼ ਸਿੰਘ ਹੋੜਾ ਦੇ ਸੁਪੁੱਤਰ, ਕੁਸ਼ਮੀਰ ਸਿੰਘ ਦੇ ਸੁਪੁੱਤਰ, ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ ਬੱਚਾ ਤਨਮੀਤ ਸਿੰਘ, ਜੋ ਗੁਰੂ ਮਹਾਰਾਜ ਦੀ ਕਿਰਪਾ ਹੈ, ਉਹ ਰੋਜ਼ਾਨਾ ਹੀ ਗੁਰੂ ਸੰਗਤ ਵਿੱਚ ਹਾਜ਼ਰੀ ਭਰਦਾ ਹੈ ਤੇ ਬੜੀ ਲਗਨ ਦੇ ਨਾਲ, ਤੇ ਗੁਰੂ ਮਹਾਰਾਜ ਆਪ ਰਹਿਮਤ ਕਰਦੇ ਆ। ਇਹ ਤਾਂ ਮਿੱਟੀ ਹੈ, ਕੱਚੀ ਮਿੱਟੀ ਹੈ, ਜਿੱਦਾਂ ਮਰਜ਼ੀ ਘੜ ਲਓ। ਤੇ ਇਹ ਸਭ ਤੋਂ ਵੱਡਾ ਜਿਹੜਾ ਹੱਥ ਹੈ ਇਹਨਾਂ ਦੇ ਦਾਦਾ ਜੀ ਗੁਰਵੇਸ਼ ਸਿੰਘ, ਜੋ ਆਪ ਬੱਚਿਆਂ ਨੂੰ ਲੈ ਕੇ ਸੰਗਤ ਵਿੱਚ ਰੋਜ਼ ਹਾਜ਼ਰ ਹੁੰਦੇ ਆ। ਪਰ ਇਹ ਮੈਨੂੰ ਇੰਨਾ ਖੁਸ਼ੀ ਹੁੰਦੀ ਹੈ ਜਿਸ ਵੇਲੇ ਕਿਤੇ ਬਾਹਰ ਹੁੰਦੇ ਆ ਤੇ ਗੱਡੀ ਲੈ ਕੇ ਡਰਾਈਵਰ ਦੇ ਨਾਲ ਖੁਦ ਆ ਜਾਂਦੇ ਗੁਰੂ, ਔਰ ਬੜੇ ਆਰਾਮ ਨਾਲ ਬੈਠ ਕੇ ਸੰਗਤ ਵਿੱਚ ਬੈਠੇਗਾ। ਜੋ ਬੱਚੇ ਸ਼ਾਮ ਨੂੰ ਸੁਖਾਸਨ ਦੇ ਟਾਈਮ ਤੇ ਸੇਵਾ ਕਰਦੇ ਆ, ਤੇ ਬਹੁਤ ਲਗਨ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਅਰਦਾਸ ਹੈ ਸਾਡੀ ਕਿ ਗੁਰੂ ਮਹਾਰਾਜ ਇਸੇ ਤਰ੍ਹਾਂ ਬੱਚੇ ਨੂੰ ਲੰਬਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਮਾਤਾ ਪਿਤਾ ਦਾ ਆਗਿਆਕਾਰ, ਦੇਸ਼ ਕੌਮ ਦਾ ਸੇਵਾਦਾਰ, ਚੜ੍ਹਦੀਆਂ ਕਲਾਂ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।